ਹਾਂਜੀ ਸਰ।
ਮੈਂ ਜਸਵਿੰਦਰ ਸਿੰਘ, ਐਸਆਈ ਚੌਂਕੀ ਇੰਚਾਰਜ ਬਰਿਆਰ। ਜਿਹੜੀ ਇਹ ਸੋਸ਼ਲ ਮੀਡੀਆ ਦੇ ਵਿੱਚ ਚੱਲਣ ਡਈ ਹੈ ਨਾ, ਪੋਸਟ ਪਾਈ ਗਈ ਆ ਵੀ ਮਤਲਬ ਚੌਂਕੀ ਬਰਿਆਰ ਤੇ ਜਿਹੜਾ ਵਾ ਗਰਨੇਡ ਹਮਲਾ ਕੀਤਾ ਗਿਆ, ਇਹੋ ਜੀ ਕੋਈ ਵੀ ਗੱਲਬਾਤ ਨਹੀਂ ਗੀ। ਇਹੋ ਜੀ ਕੋਈ ਵੀ ਗੱਲ ਨਾ ਹੀ ਕੋਈ ਸਾਡੇ ਧਿਆਨ ਚ ਆਈ ਆ, ਨਾ ਹੀ ਇੱਥੇ ਕੋਈ ਹੋਈ ਆ।
ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਜਿਹੜਾ ਚੱਲੀ ਪੋਸਟ ਤੋਂ ਪਤਾ ਲੱਗਾ ਤੇ ਸਾਡੇ ਇੱਥੇ ਕੋਈ ਗੱਲਬਾਤ ਨਹੀਂ ਗੀ।
ਪੋਸਟ ਕੀ ਲਿਖਿਆ ਗਿਆ ਤੇ ਕਿਹਦੇ ਵੱਲੋਂ ਪਾਈ ਗਈ ਹੈ?
ਪੋਸਟ ਇਹ ਲਿਖਿਆ ਵੀ ਅਸੀਂ ਚੌਂਕੀ ਬਰਿਆਰ ਉੱਤੇ ਜਿਹੜਾ ਵਾ ਗਰਨੇਡ ਹਮਲਾ ਕੀਤਾ ਵਾ ਤੇ ਇਹ ਸਾਡੇ ਜਿਹੜੇ ਭਰਾ ਸੰਨੀ ਨੂੰ ਕੋਈ ਕੁੱਟਮਾਰ ਕੀਤੀ ਉਹਦੇ ਕਰਕੇ।
ਸੰਨੀ ਉਹ ਅੰਮ੍ਰਿਤਸਰ ਵਾਲੇ?
ਸੰਨੀ ਇਹ ਪਤਾ ਨਹੀਂ ਕੋਈ ਅੰਮ੍ਰਿਤਸਰ ਵਾਲੇ ਉਹ ਹੋਣਾ ਜਿਹੜਾ ਕਤਲ ਮੁਕਾ ਵਾਲੇ ਸੀ, ਸੂਰੀ ਕਤਲ ਵਾਲੇ, ਉਹਦੇ ਕਰਕੇ ਆ। ਤੇ ਇੱਥੇ ਦੇ ਕੋਈ ਗੱਲਬਾਤ ਇਹੋ ਜਿਹੀ ਹੈ ਹੀ ਨਹੀਂ, 1% ਵੀ ਕੋਈ ਨਹੀਂ ਗੱਲ।
ਸੀਸੀਟੀਵੀ ਵੇਖੇ ਤੁਸੀਂ ਹਾਲ ਵਾਲੇ?
ਸੀਸੀਟੀਵੀ ਸਾਰੇ ਚੈੱਕ ਕੀਤੇ ਆ, ਕੋਈ ਗੱਲਬਾਤ ਧਿਆਨ ਚ ਨਹੀਂ ਆਈ।
ਕੀ ਜ਼ਿਕਰ ਕੀ ਕੀਤਾ ਪੋਸਟ ਵਿੱਚ?
ਉਸ ਵਿੱਚ ਇਹੋ ਕੀਤਾ ਵਾ ਕਿ ਅਸੀਂ ਬਰਿਆਰ ਚੌਂਕੀ ਤੇ ਜਿਹੜਾ ਗ੍ਰਨੇਡ ਹਮਲਾ ਕੀਤਾ ਵਾ।